ਆਹ ਚੀਜ਼ ਉਹਨੇ ਲਫੇੜਾ ਮਾਰਿਆ, ਸ਼ੀਲੂ ਨੇ ਕੁੱਟਤਾ ਤਾਂ ਚੰਗਾ ਹੋ ਗਿਆ। ਇਹ ਪਿੰਦੂ ਤੋਂ ਪੁੱਛੀ ਭਰਾ ਮੇਰਿਆ ਜਾਂ ਸ਼ੀਲੂ ਤੋਂ ਪੁੱਛੀ ਬਈ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਅੱਜ ਹੋਲਾ ਮਹੱਲਾ ਵੀ ਆ ਤੇ ਬਾਬੇ ਨਾਨਕ ਦਾ ਦਿਨ ਕਹੀਏ ਆਪਾਂ, ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਦਾ ਦਿਨ ਵੀ ਆ। ਪਰ ਅੱਜ ਤੁਹਾਨੂੰ ਮਿੱਤਰੋ ਵੱਡੀ ਅਪਡੇਟ ਦੇਣ ਜਾ ਰਿਹਾ ਮੈਂ, ਬਹੁਤ ਤਗੜਾ ਜੋ ਹੈ ਹਨਾ ਚੈਂਪੀਅਨਸ਼ਿਪ ਆਪਾਂ ਕਹੀਏ ਚੱਲ ਰਹੀ ਆ ਉਧਰ, ਪਰ M L K major league ਦਾ ਤੁਹਾਨੂੰ ਰਿਜ਼ਲਟ ਦੱਸਣਾ ਵੀ ਕਿਹੜੇ ਜੋ ਹੈ ਪਲੇਅਰ ਆਏ ਜੋ ਹੈ ਬੈਸਟ ਬਣੇ ਆ, ਕਿਹੜੀ ਟੀਮ ਪਹਿਲੇ ਤੇ ਆਈ ਆ, ਉਹ ਚੀਜ਼ ਤੁਹਾਨੂੰ ਦੱਸਦੇ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਹੀ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਮਿੱਤਰੋ, ਪਹਿਲਾਂ ਰਿਜ਼ਲਟ ਦੱਸਦਾ ਤੁਹਾਨੂੰ ਤੇ ਜੋ ਬਾਅਦ ਚ ਆਪਾਂ ਸ਼ੀਲੂ ਬਾਰੇ ਵੀ ਗੱਲ ਕਰਨੀ ਹੈ ਇੱਕ ਜ਼ਰੂਰੀ। ਤੇ ਬਾਕੀ ਮਿੱਤਰੋ, ਜੋ ਟੂਰਨਾਮੈਂਟ ਹੈ ਨਾ ਮੇਜਰ ਲੀਗ ਦਾ ਵੱਡਾ ਜੋ ਹੈ ਟੂਰਨਾਮੈਂਟ ਹੋਇਆ, ਉੱਥੇ ਪਹਿਲੇ ਨੰਬਰ ਦੀ ਵੱਡਾ ਟੂਰਨਾਮੈਂਟ ਨਹੀਂ, ਵੱਡੇ ਟੂਰਨਾਮੈਂਟ ਹੋਏ ਆ ਐਮ ਐਲ ਕੇ ਦੇ। ਸਾਰਿਆਂ ਨੇ ਜੋ ਹੈ ਸਵਾਦ ਲਿਆ ਇਸ ਲੀਗ ਦਾ। ਬਹੁਤ ਭਰਾ ਕਹਿੰਦੇ ਆ ਵੀ ਮਿਸ ਕਰਾਂਗੇ ਜ਼ਰੂਰ ਇਹੋ ਜਿਹੇ ਮੈਚ, ਇਹੋ ਜਿਹੀਆਂ ਮੇਰੇ ਵੀਰੋ ਟੀਮਾਂ, ਇਹੋ ਜਿਹੇ ਖਿਡਾਰੀ ਹੋਰ ਫੈਡਰੇਸ਼ਨ 'ਚ ਜਾਂ ਕਹੀਏ ਹੋਰ ਓਪਨ ਦੇ ਮੈਚਾਂ 'ਚ ਉਹ ਨਜ਼ਾਰਾ ਨਹੀਂ ਆਉਂਦਾ ਜੋ ਐਮ ਐਲ ਕੇ 'ਚ ਆਉਂਦਾ ਸੀਗਾ। ਸੋ ਹੁਣ ਮਿਸ ਕਰਾਂਗੇ ਆਪਾਂ ਸਾਲ ਭਰ। ਮੈਚ ਬਹੁਤ ਤਗੜੇ ਲੱਗੇ। ਮੈਂ ਕਹਿੰਦਾ ਵੀ ਨੰਗਲਾਂ ਵਾਲਾ ਸੰਦੀਪ ਬਹੁਤ ਵੱਡੀ ਚੀਜ਼ ਕਰ ਗਿਆ। ਪਹਿਲਾਂ ਡੇਢ ਲੱਖ ਹੁੰਦਾ ਸੀ ਇਨਾਮ, ਜੋ ਵੀ ਫੈਡਰੇਸ਼ਨ ਸੀਗੀ ਨਾ ਪਹਿਲਾਂ ਡੇਢ ਲੱਖ ਇਨਾਮ ਜਾਂ ਵੱਧ ਤੋਂ ਵੱਧ ਦੋ ਟੌਪ ਦੇ ਟੂਰਨਾਮੈਂਟ ਤੇ, ਪਰ ਹੁਣ ਤਿੰਨ ਲੱਖ ਵੀ ਜਾਂਦਾ ਰਿਹਾ, ਢਾਈ ਲੱਖ ਤੇ ਬੈਸਟਾਂ ਨੂੰ ਗੱਡੀਆਂ ਹੁੰਦੀਆਂ ਐਮ ਐਲ ਕੇ 'ਚ। ਇਹ ਸੰਦੀਪ ਦੀ ਦੇਣ ਆ ਮੇਰੇ ਵੀਰੋ, ਇਹ ਸੰਦੀਪ ਦੀ ਜੋ ਹੈ ਦੇਣ ਆ ਖਿਡਾਰੀਆਂ ਨੂੰ। ਸੋ ਸੰਦੀਪ ਦਾ ਆਪਾਂ ਜੋ ਘਾਟਾ ਪਿਆ ਕਬੱਡੀ ਨੂੰ, ਉਹ ਵੀ ਨਹੀਂ ਭੁੱਲ ਸਕਦੇ ਆਪਾਂ। ਤੇ ਬਾਕੀ ਮਿੱਤਰੋ ਰਿਜ਼ਲਟ ਦੱਸਦਾ ਤੁਹਾਨੂੰ ਜੋ ਹੈ, ਪਹਿਲੇ ਸਥਾਨ ਤੇ ਆਪਾਂ ਕਹੀਏ ਸ਼ਾਹਕੋਟ ਲਾਇਨਜ਼ ਨੰਗਲਾਂ ਵਾਲੇ ਸੰਦੀਪ ਦੀ ਕੋਈ ਟੀਮ ਪਹਿਲੇ ਨੰਬਰ ਤੇ ਆਈ ਆ, ਤੇ ਦੂਜੇ ਨੰਬਰ ਤੇ ਮਿੱਤਰੋ ਨਿਊਜ਼ੀਲੈਂਡ ਦੀ ਟੀਮ ਆਈ ਆ, ਬੇ ਆਫ ਪਲੈਂਟੀ ਨਿਊਜ਼ੀਲੈਂਡ the team ਦੂਜੇ ਨੰਬਰ ਤੇ ਆਈ ਆ। ਇਸ ਵਾਰ ਬੈਸਟ ਰੇਡਰ ਕਿਹੜਾ ਬਣਿਆ? ਤੇ ਅੱਜ ਇਸ ਵਾਰ ਮੇਰੇ ਵੀਰੋ ਬੈਸਟ ਰੇਡਰ ਨਿੱਕਾ ਨਦੋਰ, ਛੇ ਸੌ ਸੱਤ ਨੰਬਰ ਮੇਰੇ ਵੀਰੋ ਜੋ ਹੈ ਲਏ ਆ ਇਸ ਮੁੰਡੇ ਨੇ, ਛੇ ਸੌ ਸੱਤ ਕਬੱਡੀਆਂ ਪਾਈਆਂ ਹੋਣੀਆਂ ਇਹਨੇ। ਤੇ ਮਿੱਤਰੋ ਬੈਸਟ ਜਾਫੀ ਆ ਸੋਹਣ ਚੱਕ ਸਾਬੂ ਵਾਲਾ, ਇੱਕ ਸੌ ਅੜਤਾਲੀ ਜੱਫੇ ਲਾਏ ਆ ਮੇਰੇ ਵੀਰੋ ਇਸ ਸੀਜ਼ਨ 'ਚ। ਮੈਂ ਕਹਾਂ ਨਾ ਐਮ ਐਲ ਕੇ 'ਚ ਸਭ ਤੋਂ ਜ਼ਿਆਦਾ ਜੱਫੇ ਲਾਉਣ ਵਾਲਾ ਇਹ ਖਿਡਾਰੀ ਬਣਿਆ। ਸੋ ਸੋਹਣ ਬਾਈ ਨੂੰ ਮੁਬਾਰਕਾਂ ਦਿੰਨੇ ਆ, ਇਸ ਵਾਰ ਜੋ ਹੈ ਉਹਨੇ ਮਹਾਨਤਾ ਹਾਸਲ ਕੀਤੀ ਆ। ਇਸ ਵਾਰ ਮੇਰੇ ਵੀਰੋ ਸੋਹਣ ਦੀ ਗੇਮ, ਸੋਹਣ ਦੀ ਖੇਡ ਮੇਰੇ ਵੀਰੋ ਦਰਸ਼ਕਾਂ ਨੇ ਦੇਖੀ ਆ ਬਈ ਇਸ ਵਾਰ ਕਮਾਲ ਕੀਤੀ ਆ ਇਸ ਮੁੰਡੇ ਨੇ। ਸੋ ਉਮੀਦ ਆ ਭਰਾ ਇਦਾਂ ਹੀ ਤਰੱਕੀ ਕਰੂਗਾ। ਤੇ ਬੈਸਟਾਂ ਨੂੰ ਬੁਲਟ ਸੀਗੇ ਮਿੱਤਰੋ, ਬੈਸਟਾਂ ਨੂੰ ਬੁਲਟ।
ਇਸ ਵਾਰ ਵੀ ਕੱਪ ਮੇਰੇ ਵੀਰੋ ਐਮਐਲਕੇ ਦੇ ਪਹਿਲ ਨੰਬਰ ਤੇ ਟੀਮ ਸ਼ਾਹਕੋਟ ਤੇ ਦੂਜੇ ਨੰਬਰ ਤੇ ਬਿਓ ਪਲੈਨ। ਤੇ ਹੁਣ ਆਪਾਂ ਆਉਣੇ ਆ ਮਿੱਤਰੋ, ਸ਼ੀਲੂ ਹਰਿਆਣੇ ਵਾਲਾ ਇਸ ਵਾਰ ਕਿਉਂ ਨਹੀਂ ਬੈਸਟ ਬਣ ਪਾਇਆ? ਤਾਂ ਉਹ ਜੋ ਹੈ ਮੈਚ ਬਹੁਤ ਘੱਟ ਖੇਡਿਆ, ਮੈਨੂੰ ਲੱਗਦਾ ਨੌ ਦਸ ਕੱਪ ਹੀ ਖੇਡਿਆ ਐਮਐਲਕੇ ਦੇ, ਤੇ ਉਹਨਾਂ ਵਿੱਚੋਂ ਪੰਜ ਛੇ ਕੱਪਾਂ ਦਾ ਤਾਂ ਬੈਸਟ ਬਣ ਗਿਆ ਸੀਗਾ ਉਹ ਸ਼ੀਲੂ ਹਨਾ। ਜੇ ਰੋਜ਼ ਹੀ ਆਉਂਦਾ, ਜੇ ਰੋਜ਼ ਹੀ ਖੇਡਦਾ ਤਾਂ ਉਮੀਦ ਸੀ ਵੀ ਇਸ ਸੀਜ਼ਨ ਦਾ ਕਹੀਏ ਆਪਾਂ ਵੀ ਉੱਤਮ ਜੋ ਹੈ ਜਾਫੀ ਬਣਦਾ ਸ਼ੀਲੂ। ਇੱਕ ਹੋਰ ਚੀਜ਼ ਆ ਭਰਾ ਮੇਰੇ, ਆਪਣੇ ਨਾ ਕੱਟ ਕੱਟ ਬਹੁਤ ਪਾਉਂਦੇ ਆ, ਆਪਣੇ 'ਚ ਇਹ ਚੀਜ਼ ਹੈ ਨਹੀਂਗੀ, ਨਾ ਹੀ ਕਦੇ ਆਪਾਂ ਚਾਹੁੰਦੇ ਆ ਵੀ ਇਹੋ ਜਿਹੀਆਂ ਚੀਜ਼ਾਂ ਅੱਗੇ ਵਧਣ, ਉਹ ਗਰਾਊਂਡ ਤੱਕ ਹੀ ਰਹਿਣ। ਪੇਜ ਵਾਲਿਆਂ ਨੂੰ ਬੇਨਤੀ ਆ ਅੱਗੇ ਨਾ ਵਧਾਇਆ ਕਰੋ ਯਾਰ। ਸ਼ੀਲੂ ਵੀ ਟੌਪ ਆ ਤੇ ਜੇ ਉਹਦੀ ਹਨਾ ਹੁੰਦੀ ਆ, ਬਾਈ ਕਹਿੰਦੇ ਯਾਰ ਜਾਣ ਕੇ ਉਹਦੇ ਲਫੇੜੇ ਮਾਰ ਦਿੰਦੇ ਆ, ਉਹਦੀ ਚੜ੍ਹਾਈ ਆ, ਆਹ ਚੀਜ਼ਾਂ ਵੀ ਜਾਣ ਕੇ ਉਹਨੂੰ ਉਹਦੇ ਨਾਲ ਲੜਦੇ ਆ ਖਿਡਾਰੀ। ਪਰ ਬਹੁਤ ਨਿਮਰਤਾ ਵਾਲੇ ਪਲੇਅਰ ਆ ਆਪਣੇ ਪੰਜਾਬ ਵਾਲੇ ਵੀ ਤੇ ਹਰਿਆਣੇ ਵਾਲੇ ਚ ਤਾਂ ਯਾਰ ਕੁੱਟ-ਕੁੱਟ ਕੇ ਨਿਮਰਤਾ ਭਰੀ ਹੋਈ ਆ ਸ਼ੀਲੂ ਚ, ਉਹਦਾ ਕਦੇ ਚੱਕਦਾ ਹੀ ਨਹੀਂ ਪਹਿਲਾਂ ਹੱਥ ਕਹੀਏ ਆਪਾਂ। ਪਰ ਉਹ ਉਦਾਂ ਗਰਾਊਂਡ ਤੱਕ ਹੀ ਹੁੰਦਾ ਉਹ ਹਨਾ, ਕਿਉਂਕਿ ਰੇਡਰ ਨੂੰ ਵੀ ਚਾਹੁੰਦਾ ਵੀ ਰੇਡਰ ਮੈਨੂੰ ਪੁਆਇੰਟ ਮਿਲੇ, ਰੇਡਰ ਵੀ ਕਹਿੰਦਾ ਯਾਰ ਬਈ ਮੈਂ ਪੁਆਇੰਟ ਲਵਾਂ ਆਪਦੀ ਟੀਮ ਵੱਲੀ ਜੋੜਾਂ। ਉਧਰੋਂ ਸ਼ੀਲੂ ਨੂੰ ਹੁੰਦਾ ਵੀ ਜਦੋਂ ਮੈਚ ਫਸਿਆ ਹੋਵੇ ਜੱਫਾ ਲੱਗ ਗਏ ਹਨਾ, ਤਾਂ ਉਹ ਤਾਂ ਕਰਕੇ ਉਦੋਂ ਜੋ ਹੈ ਵਿੱਚ ਥੋੜੀ ਬਹੁਤ ਬਹਿਸਬਾਜ਼ੀ ਹੋ ਜਾਂਦੀ ਆ। ਪਰ ਆਪਾਂ ਬਾਅਦ ਚ ਹਨਾ ਬੋਲ ਬੋਲ ਕੇ ਵੀ ਆਹ ਚੀਜ਼ ਉਹਨੇ ਲਫੇੜਾ ਮਾਰਿਆ, ਸ਼ੀਲੂ ਨੇ ਕੁੱਟਤਾ ਤਾਂ ਚੰਗਾ ਹੋ ਗਿਆ। ਇਹ ਪਿੰਦੂ ਤੋਂ ਪੁੱਛੀ ਭਰਾ ਮੇਰਿਆ ਜਾਂ ਸ਼ੀਲੂ ਤੋਂ ਪੁੱਛੀ ਬਈ ਜੇ ਤੈਨੂੰ ਸ਼ੀਲੂ ਨੇ ਕਹਿਤਾ ਵੀ ਤੂੰ ਸਹੀ ਕਿਹਾ, ਫਿਰ ਆਪਾਂ ਮੰਨ ਜਾਂਗੇ ਵੀ ਇਹ ਚੀਜ਼ ਸਹੀ ਆ। ਪਰ ਉਹ ਯਾਰ ਪਿੰਦੂ ਸਿੱਖ ਸਰਦਾਰ ਮੁੰਡਾ ਹਨਾ, ਜੇ ਉਹ ਹੋ ਗਿਆ ਹਨਾ, ਉਹ ਗੁੱਸਾ ਉਹਨੂੰ ਵੀ ਲੱਗਿਆ ਹੋਊਗਾ, ਪਰ ਉਹ ਚੀਜ਼ ਉਹ ਗਰਾਊਂਡ ਤੱਕ ਹੀ ਸੀਗੀ। ਲਾਸਟ 'ਚ ਜਾ ਕੇ ਨਾ, ਲਾਸਟ ਜਦੋਂ ਘੜੀ ਆਈ ਵੀ ਮੈਚ ਖਤਮ ਹੋ ਗਿਆ, ਉਦੋਂ ਮਿਲ ਕੇ ਗਏ ਆ ਦੋਨੇ ਭਰਾ। ਸੋ ਆਹ ਚੀਜ਼ ਨਾ ਕਰਿਆ ਕਰੋ ਯਾਰ, ਆਪਾਂ ਹੀ ਅੱਗੇ ਲੈ ਕੇ ਜਾਂਦੇ ਆ। ਮੈਂ ਕਹਿੰਦਾ ਵੀ ਮੇਰੇ ਵਰਗੇ ਹੀ ਅੱਗੇ ਜੋ ਹੈ ਪੇਜਾਂ ਤੇ ਪਾ ਕੇ ਇਹ ਗੱਲਾਂ ਵਧਾਉਂਦੇ ਆ, ਉਹਨਾਂ 'ਚ ਉਦਾਂ ਹੀ ਆ ਪਿਆਰ ਉਹ ਹੋ ਜਾਂਦਾ ਕਦੇ ਕਦੇ ਯਾਰ, ਕਿਉਂਕਿ ਸ਼ੀਲੂ ਹਰ ਥਾਂ ਖੇਡਦਾ, ਹਰ ਰੋਜ਼ ਖੇਡਦਾ, ਤਾਂ ਕਰਕੇ ਵੀ ਉਹ ਟੌਪ ਦਾ ਜਾਫੀ ਆ, ਉਹਦਾ ਸਟਾਈਲ ਹੀ ਉਦਾਂ ਰੋਕਣ ਦਾ, ਉਹ ਖੁੱਚਾਂ 'ਚ ਨਹੀਂ ਵੜਦਾ, ਉਹ ਬਈ ਦੂਜੋਂ ਨਹੀਂ ਹਨਾ ਕਿਸੇ ਨੂੰ ਫੜਦਾ, ਉਹ ਮੂਹਰੇ ਹੋ ਕੇ ਰੋਕਦਾ ਮੇਰੇ ਵੀਰੋ। ਸੋ ਸ਼ੀਲੂ ਬਹੁਤ ਵਧੀਆ ਪਲੇਅਰ ਆ, ਉਹ ਕਦੇ ਗੁੱਸਾ ਨਹੀਂ ਕਰਦਾ, ਨਾ ਹੀ ਉਹਨੇ ਕਦੇ ਕੀਤਾ, ਤੇ ਇੰਨਾ ਨਿਮਰਤਾ ਵਾਲਾ ਖਿਡਾਰੀ ਮੈਂ ਕਹਿੰਦਾ ਯਾਰ ਬਈ ਕੋਈ ਕੋਈ ਹੁੰਦਾ। ਪਿੰਦੂ ਵੀ ਵਧੀਆ, ਉੱਥੇ ਹੀ ਸੁਲਝਾ ਲੈਂਦੇ ਹੁੰਦੇ ਆ ਮਸਲਾ, ਆਪਾਂ ਅੱਗੇ ਵਧਾਉਣੇ ਹੁੰਦੇ ਆ ਗੱਲ ਦਾ ਸਬੂਤ ਦੇਈਏ ਆਪਾਂ, ਦੋਨੇ ਪਲੇਅਰ ਵਧੀਆ ਗਏ। ਨਵੀਂ ਅਪਡੇਟ ਲੈ ਕੇ ਮਿਲਦੇ ਆ ਮਿੱਤਰੋ। ਇਹ ਰਿਜ਼ਲਟ ਵੀ ਤੁਹਾਨੂੰ ਦੱਸਣਾ ਸੀਗਾ, ਮੈਂ ਕੁਝ ਗਲਤ ਬੋਲ ਗਿਆ ਹੈ ਵੀਡੀਓ 'ਚ ਤਾਂ ਮਾਫੀ ਮੰਗਦੇ ਆ। ਲਾਈਕ ਕਰਨਾ ਫਰਜ਼ ਆ, ਜਰੂਰ ਵੀਡੀਓ ਨੂੰ ਲਾਈਕ ਕਰਿਆ ਕਰੋ। ਧੰਨਵਾਦ।